ਯਾਰ, ਰੱਖੋ ਵਿੱਚ ਪਾਓ। ਆ ਵੱਲੇ ਹਸਪਤਾਲ ਲੈ ਚੱਲੇ ਆਪਾਂ, ਵੱਲੇ ਐਕਸੀਡੈਂਟ ਹੋਇਆ ਵਾ। ਬਹਾਓ ਨਾਲ ਬਹਾਓ ਯਾਰ, ਉਹਨਾਂ ਨੂੰ ਬਹਾਓ ਭੈਣ ਜੀ। ਇਹ ਵੱਲੇ ਐਕਸੀਡੈਂਟ ਹੋਇਆ ਜੀ, ਆ ਲੈ ਚੱਲੇ ਆਪਾਂ ਆਪਣੀ ਗੱਡੀ 'ਚ ਉਹਨਾਂ ਨੂੰ ਹਸਪਤਾਲ। ਬਹਾਓ, ਬਹਾਓ, ਮੈਂ ਲੈ ਜਾਂਦਾ ਹਸਪਤਾਲ ਲੈ ਜਾਣਾ। ਬਹਾਓ, ਲੈ ਜਾਣਾ ਵਾ, ਛੱਡ ਆਉਣਾ। ਨਾਲ ਆਓ ਜਿਹਨੇ ਆਉਣਾ ਵਾ। ਮੈਨੂੰ ਨਹੀਂ ਪਤਾ ਇਹ ਗੱਲ ਦਾ, ਮੈਂ ਪੁੱਛ ਲੈਣਾ ਕਿੱਥੋਂ ਦੇ ਹੈਗੇ ਆ। ਬਹਾਓ ਯਾਰ, ਜਿਹਨੂੰ ਬਹਾਉਣਾ ਲਿਆਓ। ਆ ਲਓ ਜੀ, ਐਂਬੂਲੈਂਸ ਆ ਗਈ ਆ। ਲਿਆਓ, ਬਹਾਓ। ਕਿੱਥੇ ਲੈ ਕੇ ਜਾਏਂਗਾ, ਕਿਹੜੇ ਹਸਪਤਾਲ?
ਗੁਰੂ ਨਾਨਕ। ਚੱਲ ਤੁਸੀਂ ਦੱਸੋ ਕਿੱਥੇ ਕਰਨਾ?
ਗੁਰੂ ਨਾਨਕ ਹੀ ਲੈ ਜਾ ਤੂੰ। ਨਹੀਂ, ਨਹੀਂ, ਗੁਰੂ ਨਾਨਕ 'ਚ ਖੜਨ ਦੋ, ਸਰਕਾਰੀ ਹਸਪਤਾਲ।
ਕਹੋਗੇ ਉੱਥੇ ਦੱਸ ਦਿਓ।
ਗੁਰੂ ਨਾਨਕ ਜਾਂ ਸਿਵਲ ਲੈ ਜਾ। ਸਿਵਲ ਲੈ ਜਾਓ, ਸਿਵਲ ਸਰਜਨ ਨੂੰ ਕਹਿ ਦਿੰਦਾ ਮੈਂ।
ਨਹੀਂ, ਨਹੀਂ, ਫੇਰ ਗੁਰੂ ਨਾਨਕ 2 ਮਿੰਟ ਵੀਡੀਓ ਬੰਦ ਕਰ ਲਓ।
ਅੱਛਾ, ਚਲੋ ਵੱਲੇ ਲੈ ਜਾਓ।
ਵੱਲੇ ਲੈ ਜਾਈਏ।
ਲੈ ਜਾਓ। ਲਿਆ, ਬਾਰੀ ਫੜ ਕੇ ਰੱਖਦਾ ਮੈਂ, ਲਿਆਓ।
ਪਰਲੇ ਬੰਨੇ ਜਾਣਾ ਪੈਣਾ। ਨਹੀਂ, ਨਹੀਂ, ਆਂਟੀ, ਉਹਨਾਂ ਦੇ ਸੱਟ ਹੈਗੀ ਆ?
ਹਾਂ, ਸਾਰਿਆਂ ਤੇ।
ਭਾਜੀ, ਫੋਨ ਲਾਉਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਆ ਕਿ ਜੇਕਰ ਰੋਡ ਤੇ ਕੋਈ ਐਕਸੀਡੈਂਟ ਹੋਵੇ ਤੇ ਉਹਦੀਆਂ ਫੋਟੋਆਂ ਖਿੱਚਣ ਦੀ ਬਜਾਏ, ਵੀਡੀਓ ਬਣਾਉਣ ਦੀ ਬਜਾਏ 112 ਨੰਬਰ ਡਾਇਲ ਕਰੋ, 108 ਨੰਬਰ ਡਾਇਲ ਕਰੋ, ਜੋ ਸਮਾਂ ਰਹਿੰਦਿਆਂ ਐਂਬੂਲੈਂਸ ਪਹੁੰਚ ਸਕੇ ਜਾਂ ਪੁਲਿਸ ਰੱਖਿਆ ਫੋਰਸ ਪਹੁੰਚ ਸਕੇ ਤੇ ਕਿਸੇ ਦੇ ਪਰਿਵਾਰ ਦੇ ਜੀਅ ਦੀ ਜਾਨ ਬਚ ਸਕੇ। ਇਹ ਰੋਜ਼ ਅਕਸਰ ਹੀ ਘਟਨਾ ਬੜੀ ਤੇਜ਼ੀ ਨਾਲ ਵੱਧ ਰਹੀਆਂ, ਜਾਮ ਜੂਮ ਲੱਗਦੇ, ਕਿਸੇ ਵੇਲੇ ਐਕਸੀਡੈਂਟ ਹੋ ਜਾਂਦਾ, ਕੋਈ ਸਾਈਡ ਮਾਰ ਦਿੰਦਾ। ਭਾਈ ਕਨ੍ਹਈਆ ਜੀ ਮਿਸ਼ਨ ਚੱਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਕਿ ਜੇ ਕੋਈ ਰੋਡ ਤੇ ਐਕਸੀਡੈਂਟ ਹੁੰਦਾ, 112 ਨੰਬਰ ਡਾਇਲ ਕਰੋ ਔਰ ਜਿਹੜਾ ਬੰਦਾ ਹਸਪਤਾਲ ਪਹੁੰਚਾਊਗਾ, ਉਹਨੂੰ ਭਾਈ ਕਨ੍ਹਈਆ ਜੀ ਦਾ ਸਰਟੀਫਿਕੇਟ ਦਿੱਤਾ ਜਾਂਦਾ ਔਰ ਉੱਤੇ ਕੋਈ ਪਰਚਾ ਦਰਜ ਵੀ ਨਹੀਂ ਹੁੰਦਾ। ਇਦਾਂ ਹੀ ਸੈਂਟਰ ਸਰਕਾਰ ਨੇ ਸਕੀਮ ਚਲਾਈ ਆ, ਫਰਿਸ਼ਤਾ ਸਕੀਮ। ਸਰਕਾਰ ਸਨਮਾਨ ਕਰਦੀ ਹੈ ਕਿ ਰੋਡ ਐਕਸੀਡੈਂਟ ਦੀ ਕਮੀ ਜਿਹੜੀ ਘਟ ਸਕੇ। ਸੋ ਭਰਾਓ, ਹੁਣ ਤੱਕ ਮੈਂ 94, ਅੱਜ ਦਾ ਪਾ ਕੇ ਕੇਸ 94 ਲੋਕ ਜਿਹੜੇ ਹਸਪਤਾਲ ਪਹੁੰਚਾ ਚੁੱਕਾ। ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ। ਸਾਡੇ ਗੁਰੂ ਸਾਹਿਬ ਨੇ ਵੀ ਜਦੋਂ ਭਾਈ ਕਨ੍ਹਈਆ ਜੀ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਸੀ ਤੇ ਉਸ ਵੇਲੇ ਮਹਾਰਾਜ ਨੇ ਮੱਲ੍ਹਮ ਵੀ ਦਿੱਤੀ ਸੀ, ਕੌਣ ਆਪਣਾ ਤੇ ਕੌਣ ਪਰਾਇਆ, ਸਾਰਿਆਂ ਚੋਂ ਤੂੰ ਦਿਖਦਾ। ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ, ਰੋਡ ਤੇ ਕਿਸੇ ਦੀ ਦੁਰਘਟਨਾ ਹੋ ਜਾਂਦੀ, ਪਰਮਾਤਮਾ ਨਾ ਕਰੇ ਕਿਸੇ ਨਾਲ ਇਦਾਂ ਦਾ ਹੋਵੇ, ਜੇ ਕੋਈ ਘਟਨਾ ਹੋਵੇ ਤੇ ਸਮਾਂ ਰਹਿੰਦਿਆਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਕਰੋ। ਕਿਸੇ ਦੇ ਪਰਿਵਾਰ ਦੀ ਜਾਨ ਬਚ ਜੇ, ਇਸ ਤੋਂ ਵੱਡੀਆਂ ਦੁਆਵਾਂ ਤੇ ਅਸੀਸਾਂ ਕੀ ਹੁੰਦੀਆਂ?
ਕਿਉਂਕਿ ਕਿਸੇ ਵੇਲੇ ਉਹੀ ਪਰਿਵਾਰ 'ਚ ਜੀ ਕਮਾਉਣ ਵਾਲਾ ਹੁੰਦਾ, ਉਹਦੇ ਸਿਰ ਤੇ ਟੱਬਰ ਪਲਦਾ ਹੁੰਦਾ। ਲੋੜ ਪੈਣ ਤੇ ਕਿਸੇ ਦੇ ਕੰਮ ਆ ਜਾਣਾ, ਇਹੀ ਸੱਚੀ ਸੇਵਾ ਵਾ। ਸੋ ਮੇਰੀ ਬੇਨਤੀ ਕਰਨ ਦਾ ਮਤਲਬ ਇਹੀ ਸੀ, ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਭਰਾਓ, ਜਦੋਂ ਕੋਈ ਰੋਡ ਤੇ ਐਕਸੀਡੈਂਟ ਹੋਵੇ, ਇਮੀਡੀਏਟਲੀ ਆਪਣੀ ਗੱਡੀ 'ਚ ਲੱਦ ਕੇ ਲੈ ਜਾਇਆ ਕਰੋ। ਅੱਜ ਜਿਹੜਾ ਵਾ ਇਹ ਵੱਲੇ ਐਕਸੀਡੈਂਟ ਹੋਇਆ ਸੀ ਔਰ ਇੱਕ ਲੜਕੇ ਦੇ ਇੱਥੇ ਸੱਟ ਲੱਗੀ ਸੀ, ਦੋ ਮਾਤਾ ਸੀਗੀਆਂ, ਭੈਣਾਂ ਸੀਗੀਆਂ, ਉਹਨਾਂ ਦੇ ਲੱਤਾਂ ਤੇ ਲੱਗੀ ਸੀ ਔਰ ਐਂਬੂਲੈਂਸ ਦੀ ਵੇਟ ਕਰਦੇ ਤੇ ਫਿਰ ਨੁਕਸਾਨ ਹੋਣਾ ਸੀ। ਉੱਥੇ ਕੁਝ ਲੋਕ ਵੀਡੀਓ ਬਣਾ ਰਹੇ ਸੀ, ਫੋਟੋ ਖਿੱਚ ਰਹੇ ਸੀ ਔਰ ਅਸੀਂ ਉਹਨਾਂ ਨੂੰ ਗੱਡੀ 'ਚ ਆਪਣੀ 'ਚ ਲੱਦਿਆ ਤੇ ਤੁਰ ਪਏ। ਥੋੜੀ ਦੂਰ ਗਏ ਤੇ ਐਂਬੂਲੈਂਸ ਆ ਗਈ, ਕਿਉਂਕਿ ਮੈਂ ਕਾਲ ਕਰਤੀ ਸੀ ਪਹਿਲਾਂ ਹੀ। ਇਸ ਕਰਕੇ ਤੁਹਾਡਾ ਫਰਜ਼ ਬਣਦਾ ਹਸਪਤਾਲ ਪਹੁੰਚਾਓ, ਕੋਈ ਕਾਰਵਾਈ ਨਹੀਂ ਹੁੰਦੀ, ਸਰਕਾਰ ਪ੍ਰਸ਼ਾਸਨ ਤੁਹਾਨੂੰ ਸਨਮਾਨ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।